ਕਿਚਨ ਕਾਊਂਟਰ ਨੂੰ ਸਾਫ਼ ਸੁਥਰਾ ਤੇ ਖੁਸ਼ਬੂਦਾਰ ਚਮਕਦਾਰ ਬਣਾਉਣ ਲਈ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਘਰੇਲੂ ਟਿਪਸ, ਜਿਸ ਨੂੰ ਇਸਤੇਮਾਲ ਕਰਨ ਤੋਂ ਬਾਅਦ ਤੁਹਾਡਾ ਕਿਚਨ ਇੰਨਾ ਖੁਸ਼ਬੂਦਾਰ ਤੇ ਚਮਕਦਾਰ ਬਣ ਜਾਵੇਗਾ, ਬਹੁਤ ਹੀ ਜ਼ਿਆਦਾ ਕਿਚਨ ਕਾਊਂਟਰ ਉੱਪਰ ਚਮਕ ਆਵੇਗੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Cooking with Garg family channel ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ।
ਹੈਲੋ ਜੀ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਜੀ ਘਰੇਲੂ ਟਿਪਸ ਰਸੋਈ ਨੂੰ ਖੁਸ਼ਬੂਦਾਰ ਬਣਾਉਣ ਲਈ, ਚਮਚਮਾਤਾ ਤੇ ਖੁਸ਼ਬੂਦਾਰ ਬਣਾਉਣ ਲਈ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਹੈ ਜੀ। ਤੇ ਇੱਕ ਆਪਾਂ ਛੋਟੀ ਜਿਹੀ ਟਿਪਸ ਲੈ ਕੇ ਆਏ ਹਾਂ ਤੁਹਾਡੇ ਨਾਲ। ਇਸ ਨੂੰ ਵਰਤਣ ਨਾਲ ਚਾਹੇ ਰਸੋਈ ਹੋਵੇ, ਚਾਹੇ ਕਮਰਾ ਹੋਵੇ ਜੀ, ਖੁਸ਼ਬੂਦਾਰ ਬਣ ਜਾਂਦਾ ਹੈ। ਹਰ ਕੋਈ ਪੁੱਛਦਾ ਜੀ ਵੀ ਇਹ ਕਿਸ ਚੀਜ਼ ਦੀ ਖੁਸ਼ਬੂ ਹੈ, ਤੇ ਤੁਸੀਂ ਪੋਚੇ ਵਿੱਚ ਪਾ ਕੇ ਪੋਚਾ ਲਗਾ ਸਕਦੇ ਹੋ ਤੇ ਇੰਨਾ ਖੁਸ਼ਬੂਦਾਰ ਕਮਰਾ ਤੇ ਆਪਣਾ ਕਿਚਨ ਕਾਊਂਟਰ ਹੋਵੇ, ਚਾਹੇ ਇੱਕ ਰੂਮ ਹੋਣ, ਬਹੁਤ ਜ਼ਿਆਦਾ ਖੁਸ਼ਬੂਦਾਰ ਬਣ ਜਾਂਦੇ ਹਨ ਜੀ। ਤੇ ਤੁਸੀਂ ਇਸ ਨੂੰ ਇਸਤੇਮਾਲ ਜ਼ਰੂਰ ਕਰਕੇ ਦੇਖਣਾ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ। ਤੇ ਛੋਟੀ ਜਿਹੀ ਟਿਪਸ ਹੈ ਜੀ। ਤੇ ਕਿਉਂਕਿ ਹਰ ਇੱਕ ਦੇ ਘਰ ਵਿੱਚ ਪਾਊਡਰ ਤਾਂ ਹੁੰਦਾ ਹੀ ਹੈ, ਕੋਈ ਵੀ ਪਾਊਡਰ ਹੋਵੇ ਜੀ, ਇਸ ਤਰ੍ਹਾਂ ਦਾ ਕੋਈ ਵੀ ਪਾਊਡਰ ਲੈ ਸਕਦੇ ਹੋ ਤੁਸੀਂ। ਤੇ ਇਸ ਨੂੰ ਤੁਸੀਂ ਇਸ ਤਰ੍ਹਾਂ ਜੀ ਪਾਣੀ ਵਿੱਚ ਪਾ ਲੈਣਾ ਥੋੜ੍ਹਾ ਜਿਹਾ। ਜੇ ਆਪਾਂ ਕਿਚਨ ਨੂੰ ਸਾਫ਼ ਕਰਨਾ, ਕਿਚਨ ਕਾਊਂਟਰ ਨੂੰ, ਤਾਂ ਥੋੜ੍ਹਾ ਪਾ ਸਕਦੇ ਹੋ। ਜੇ ਆਪਾਂ ਰੂਮ ਵਿੱਚ ਲਗਾਉਣਾ ਤਾਂ ਬਾਲਟੀ 'ਚ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ। ਇਸ ਤਰ੍ਹਾਂ ਪਾ ਕੇ ਤੇ ਇਸ ਤਰ੍ਹਾਂ ਜਿਸ ਨਾਲ ਆਪਾਂ ਆਪਣੀ ਕਿਚਨ, ਆਪਣਾ ਰਸੋਈ ਸਾਫ਼ ਕਰਦੇ ਹਾਂ, ਕਾਊਂਟਰ ਸਾਫ਼ ਕਰਦੇ ਹਾਂ ਰਸੋਈ ਦਾ, ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਪਾਊਡਰ ਨੂੰ ਵਿੱਚ ਤੇ ਪੋਚਾ ਇਸ ਤਰ੍ਹਾਂ ਵਿੱਚ ਡੁਬੋ ਦੇਣਾ ਜੀ ਤੇ ਚੰਗੀ ਤਰ੍ਹਾਂ ਇਸ ਨੂੰ ਨਿਚੋੜ ਲੈਣਾ ਜੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਇਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਲਗਾ ਦੇਣਾ ਜੀ ਰਸੋਈ ਦੀ ਸੈਲਫ ਉੱਪਰ। ਇੰਨੀ ਜ਼ਿਆਦਾ ਚਮਕ ਆਉਂਦੀ ਹੈ ਜੀ, ਤੁਸੀਂ ਦੇਖਿਓ ਬਹੁਤ ਜ਼ਿਆਦਾ ਚਮਕ ਆਊਗੀ ਤੇ ਖੁਸ਼ਬੂ ਇੰਨੀ ਸੋਹਣੀ ਆਉਂਦੀ ਹੈ ਜੀ, ਬਹੁਤ ਜ਼ਿਆਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਲਗਾ ਦੇਣਾ ਜੀ ਤੁਸੀਂ। ਲਓ ਜੀ, ਆਪਾਂ ਲਗਾ ਦਿੱਤਾ ਸਾਰੇ ਤੇ ਇੰਨੀ ਜ਼ਿਆਦਾ ਖੁਸ਼ਬੂ ਆਉਂਦੀ ਹੈ ਜੀ, ਬਹੁਤ ਜ਼ਿਆਦਾ। ਤੁਸੀਂ ਟਰਾਈ ਜ਼ਰੂਰ ਕਰਨਾ। ਲਓ ਜੀ, ਦੇਖੋ ਕਿੰਨੀ ਚਮਕ ਆ ਗਈ ਤੇ ਖੁਸ਼ਬੂ ਵੀ ਇੰਨੀ ਸੋਹਣੀ ਆਉਂਦੀ ਹੈ ਜੀ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਤੁਸੀਂ ਟਰਾਈ ਜ਼ਰੂਰ ਕਰਨਾ, ਛੋਟੀ ਜਿਹੀ ਟਿਪਸ ਹੈ ਜੀ ਇਹ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਜੀ।